ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਅੱਜ ਆਪਣੇ ਇਹ ਗਰਾਊਂਡ ਕਿੰਨੇ ਕਿੱਲਿਆਂ ਦੇ ਵਿੱਚ ਬਣਿਆ ਹੋਇਆ, ਕਿੰਨੇ ਏਕੜ ਜ਼ਮੀਨ ਦੇ ਵਿੱਚ ਬਣਿਆ ਹੋਇਆ ਹੈ ਨਾ। ਤੇ ਆਹ ਮੇਰੇ ਪਿੰਡ ਦਾ ਗਰਾਊਂਡ ਹੈ। ਲਓ ਜੀ, ਸ੍ਰੀ ਗੁਰੂ ਤੇਗ ਬਹਾਦਰ ਸਟੇਡੀਅਮ, ਪਿੰਡ ਭਾਲੜਾ, ਜ਼ਿਲ੍ਹਾ ਮਾਨਸਾ ਹੈ ਨਾ। ਤੁਹਾਨੂੰ ਇਹਦਾ ਜਿੰਮ ਹਾਲ ਵੀ ਦਿਖਾਉਂਦੇ ਆ ਵੀ ਜਿਹੜੇ ਮੁੰਡੇ ਜਿੰਮ ਦੇ ਸ਼ੌਕੀਨ ਨੇ ਉਹਨਾਂ ਵਾਸਤੇ ਜਿੰਮ ਹਾਲ ਵੀ ਬਣਿਆ ਹੋਇਆ ਹੈ ਨਾ। ਤੇ ਬਾਕੀ ਉਹ ਉੱਧਰਲੇ ਪਾਸੇ ਨਾ ਉਹ ਮੁੰਡੇ ਨਾ ਰੱਸਾ ਖਿੱਚਣ ਦੇ ਸ਼ੌਕੀਨ ਨੇ ਸਾਰੇ ਉਹ ਜੀ। ਆ ਗਿਆ ਜਿੰਮ ਹਾਲ, ਠੀਕ ਹੈ ਨਾ। ਤੁਹਾਨੂੰ ਦਿਖਾਉਂਦੇ ਹੁਣ ਜਿੰਮ ਦਾ ਅੰਦਰਲਾ ਵੀ ਕੀ ਕੁਛ ਸਮਾਨ ਹੈਗਾ, ਕੀ ਕੁਛ ਨਹੀਂ ਹੈਗਾ। ਤੇ ਆਹ ਬਈ, ਤੇ ਆਹ ਦੇਖੋ ਇੰਨਾ ਕੁ ਸਮਾਨ ਆ, ਕੁਛ ਖਰਾਬ ਹੋਇਆ ਪਿਆ, ਇਹਨੂੰ ਸਾਂਭ ਸੰਭਾਲ ਵਾਸਤੇ ਵੀ ਬੰਦਾ ਜ਼ਰੂਰੀ ਚਾਹੀਦਾ। ਤੇ ਆਹ ਸੀਸਾ ਵਗੈਰਾ ਇੱਧਰ ਲੱਗਿਆ ਹੋਇਆ ਹੈ ਨਾ। ਤੇ ਆਹ ਡੰਬਲ ਡੁੰਬਲ ਪਏ ਨੇ। ਤੇ ਆਹ ਮੁੰਡਾ ਇੱਧਰ ਜਿੰਮ ਲਾਉਣ ਦਾ ਸ਼ੌਕੀਨ ਆ ਬਾਈ। ਇਹਦਾ ਨਾਮ ਕੀ ਆ ਬਾਈ? ਬਾਈ ਤੇਰਾ ਨਾਮ ਕੀ ਆ?
ਨਾਮ ਤਾਂ ਮੇਰਾ ਲੱਗੀ ਆ ਬਈ।
ਹੈਂ?
ਲੱਗੀ ਆ।
ਅੱਛਾ, ਪਿੰਡ ਕਿਹੜਾ ਬਾਈ ਤੇਰਾ?
ਮੇਰਾ ਭਾਲਾ।
ਬਾਈ ਹੱਸੀ ਕਾਹਤੋਂ ਜਾਂਦਾ ਤੂੰ? ਹੈਂ, ਮੂੰਹ ਤਾਂ ਕਰੀ ਬਾਈ, ਮੂੰਹ ਤਾਂ ਦਿਖਾ ਦੇ ਯਾਰ।
ਲੈ ਬੱਚੇ।
ਹਾਂ ਬਾਈ, ਇਹ ਗਰਾਊਂਡ ਕਿੰਨੇ ਏਕੜ ਦੇ ਵਿੱਚ ਬਣਿਆ ਹੋਇਆ?
ਇਹ ਬਈ 4 ਕਿੱਲਿਆਂ 'ਚ ਬਣਿਆ ਹੋਇਆ।
ਅੱਛਾ, 4 ਕਿੱਲਿਆਂ ਦੇ ਵਿੱਚ ਬਣਿਆ ਹੋਇਆ ਹੈ।
ਹਾਂ, 4 ਕਿੱਲਿਆਂ 'ਚ ਬਣਿਆ ਹੋਇਆ।
ਉਰੇ ਸਹੂਲਤ ਕਿਹੜੀ ਕਿਹੜੀ ਹੈ?
ਸਹੂਲਤ ਉਰੇ ਤਾਂ ਇੱਕ ਰਨਿੰਗ ਲਾਉਣੀ, ਮਤਲਬ ਵੀ ਰੇਸ ਲਾਉਣੀ ਆ, ਟਰੈਕ ਬਣਿਆ ਹੋਇਆ ਤੇ kabaddi ਵਾਲੇ ਖੇਡਦੇ ਨੇ ਮੁੰਡੇ, ਕ੍ਰਿਕਟ ਵਾਲੇ, ਤੇ ਜਿੰਮ ਬਣੀ ਹੋਈ ਹੈ ਇੱਕ ਬਈ, ਬਾਕੀ ਪੌੜੀਆਂ ਬਣੀਆਂ ਹੋਈਆਂ ਆਲੇ ਦੁਆਲੇ।
ਅੱਛਾ, ਠੀਕ ਹੈ ਬਾਈ, ਚਲੋ ਵਧੀਆ ਗੱਲ ਹੈ ਨਾ ਬਾਈ।
ਹਾਂ।
ਆ ਬੈਠਾ ਬਾਈ ਕੁਲਦੀਪ ਹੈ ਨਾ, ਕੁਲਦੀਪ ਰੌਣ ਹੈ, ਇਹ ਸੋਨੀ ਦਾ ਭਰਾ ਛੋਟਾ। ਤੇ ਹੋਰ ਕੁਲਦੀਪ ਕਿਵੇਂ? ਠੀਕ ਹੈ? ਕਿਵੇਂ ਖੇਡ ਕੇ ਹਟਿਓ ਹੈਂ? ਇੱਧਰਲੇ ਪਾਸੇ ਰਾਮਾ ਖੜਾ, ਖੜਾ ਰਾਮਾ ਆ ਬਾਈ, ਸੈਕਸ਼ਨ ਖੜਾ ਹੈ ਨਾ। ਉਧਰਲੇ ਪਾਸੇ ਤੁਹਾਨੂੰ ਉਹ ਦਿਖਾਉਣਾ ਤੂਫਾਨ। ਇੱਧਰ ਅੱਜ ਖੇਡਣ ਵੀ ਜਾਣਾ ਸੀ ਤੂਫਾਨ ਨੇ, ਗੱਲ ਕਰ ਅੱਜ ਕਿਸੇ ਘਰ ਦੇ ਕੰਮ ਕਰਕੇ ਵਿਚਾਰਾ ਅੱਗੇ ਤੋਂ ਖੇਡਣ ਜਾਇਆ ਨਹੀਂ ਗਿਆ, ਤਾਂ ਰਹਿ ਗਿਆ। ਤੂਫਾਨ ਕੀ ਕਹਿੰਦਾ? ਲੋਟ ਆ? ਮਿਹਨਤ ਲਾ ਕੇ ਹਟਿਆ? ਚੱਲ ਵਧੀਆ ਯਾਰ। ਲਓ ਜੀ, ਇੱਧਰ ਆ ਲੱਗ ਰਹੇ ਨੇ ਮੁੰਡੇ ਅੱਜ ਫੇਰ ਦੁਬਾਰੇ ਮਿਹਨਤ ਲਾਉਣ ਹਨਾ। ਤੇ ਇਹ ਬਾਈ ਜਿਹੜੀਆਂ ਮੂਸਲੀ ਤੇ ਆਪਣਾ ਇਹ ਬਣਵਾਏ ਹੋਏ ਨੇ ਹਨਾ, ਇਹ ਸੋਨੀ ਬਾਈ ਨੇ ਬਣਵਾਏ ਨੇ ਹਨਾ ਇਹਨਾਂ ਨੇ। ਤੇ ਬਹੁਤ ਬਾਈ ਸੋਨੀ ਇੱਥੇ ਮਿਹਨਤ ਲਾਉਂਦਾ ਰਿਹਾ। ਇੱਥੇ ਬਾਈ ਇਹ ਗਰਾਊਂਡ ਦੇ ਵਿੱਚ ਜੱਗੂ ਵੀ ਆਇਆ, ਜੱਗੂ ਨੇ ਵੀ ਮਿਹਨਤ ਲਾਈ ਆ ਹਨਾ। ਜੱਗੂ ਨੇ, ਕੁਲਵੀਰ ਨੇ ਤੇ ਹੋਰ ਸਾਰੇ ਜਿੰਨੇ ਵੀ ਖਿਡਾਰੀ ਨੇ, ਕਈ ਜਿਵੇਂ ਛਾਤਰੇ ਵਰਗੇ ਨੇ, ਭਿੱਖੀ ਵਾਲੇ, ਬਿੱਕਰ ਹੋਰੀ, ਠੂਰੀ ਬਸੂਆਣਾ, ਇਹ ਸਾਰੇ ਬੰਦੇ ਇਸ ਗਰਾਊਂਡ ਦੇ ਵਿੱਚ ਨਾ ਮਿਹਨਤ ਲਾਉਂਦੇ ਰਹੇ ਨੇ ਬਈ ਗਰਮੀ ਦੇ ਸੀਜ਼ਨ ਦੇ ਵਿੱਚ। ਉਦੋਂ ਡੋਗਰ ਭਿੱਖੀ ਨੇ ਉਹਨਾਂ ਦਾ ਕੈਂਪ ਲਾਇਆ ਸੀਗਾ। ਤੇ ਉਧਰਲੇ ਪਾਸੇ ਬਾਈ ਨੈੱਟ। ਉਹ ਵੀ ਆਹ ਮੁੰਡਿਆਂ ਦੀ ਲੱਗੀ ਸ਼ਰਤ ਰੇਸ ਲਾਉਣ ਦੀ, ਜਿਹੜੇ ਸਾਰਿਆਂ ਤੋਂ ਵੀ ਪਹਿਲਾਂ ਦੁਬਾਰੇ ਇੱਥੇ ਮੁੜ ਕੇ ਆਊਗਾ ਦੋ ਦੋ ਆਂਡਿਆਂ ਦੀ ਟਰੇਆਂ ਦੀ। ਤੇ ਦੇਖਦੇ ਇਹਨਾਂ ਚੋਂ ਕਿਹੜਾ ਪਹਿਲਾਂ ਮੁੜ ਕੇ ਆਉਂਦਾ ਹਨਾ। ਤੇ ਉਧਰ ਗਾਗੂ ਆ, ਇੱਧਰ ਪੰਮੀ ਆ ਹਨਾ। ਤੇ ਆਪਾਂ ਦੇਖਦੇ ਹਾਂ ਇਹਨਾਂ ਦੇ ਵਿੱਚੋਂ ਵੀ ਕਿਹੜਾ ਬੰਦਾ।
ਲੈ ਵੀ ਹਲੇ ਇਹਨਾਂ ਦੀ ਸਟਾਰਟਿੰਗ ਆ ਹਨਾ, ਦੇਖਦੇ ਆ ਵੀ ਇਹ। ਲਓ ਜੀ, 400 ਮੀਟਰ ਦੀ ਰੇਸ ਦੀ ਸ਼ਰਤ ਲੱਗੀ ਹੋਈ ਹੈ ਇਹਨਾਂ ਦੀ, ਵੀ ਜਿਹੜਾ ਪਹਿਲਾਂ ਉਰੇ ਆ ਗਿਆ ਉਹੀ ਦੋ ਆਂਡਿਆਂ ਦੀ ਟਰੇ ਲਿਆਊਗਾ। ਤੇ ਦੇਖਦੇ ਹਾਂ ਹੁਣ ਆਪਾਂ ਇਹਨਾਂ ਚੋਂ ਕਿਹੜਾ ਪੰਮੀ ਜਿੱਦਾਂ ਜਾਂ ਉਧਰ ਗਾਗੂ ਜਿੱਦਾਂ, ਤੇ ਵਿਚਾਲੇ ਉਹਨਾਂ ਦਾ ਸਤਨਾਮ ਖੜਾ ਹਨਾ। ਲੈ ਤੁਹਾਨੂੰ ਆਪਾਂ ਜ਼ੂਮ ਕਰਕੇ ਵੀ ਦਿਖਾ ਦਿੰਦਾ ਥੋੜਾ ਜਿਹਾ। ਤੇ ਲਓ ਜੀ, ਲਓ ਬਈ, ਇਹਨਾਂ ਦੀ ਲੱਗ ਗਈ ਹੁਣ ਸ਼ਰਤ, ਤੇ ਦੇਖਦੇ ਹਾਂ ਆਪਾਂ ਇਹਨਾਂ ਚੋਂ ਕਿਹੜਾ ਹੁੰਦਾ। ਲਓ ਬਈ, ਇਧਰੋਂ ਫਿਰ ਗਾਗੂਆ ਜਾ ਰਿਹਾ ਹਨਾ ਮੂਰੇ ਇਹਨਾਂ ਚੋਂ, ਇਹਨਾਂ ਦੇ ਵਿੱਚੋਂ ਆ ਪੰਮੀ ਦਾ ਬਈ ਮਗਰ ਰਹਿ ਗਿਆ, ਤੇ ਪੰਮੀ ਦਾ ਖੜ ਗਿਆ ਬਈ। ਹੁਣ ਇਹ ਸ਼ਰਤ ਦਊਗਾ। ਆ ਖੜ ਗਿਆ ਪੰਮੀ, ਠੀਕ ਹੈ, ਆ ਖੜ ਗਿਆ ਪੰਮੀ। ਲੈ ਲੈ ਵੀ ਪੰਮੀ, ਹੁਣ ਤੈਨੂੰ ਸ਼ਰਤ ਦੇਣੀ ਪਊ, ਠੀਕ ਹੈ ਨਾ। ਆ ਖੜਾ ਬਈ, ਆ ਲੱਗ ਰਿਹਾ ਕੱਟੇ ਵਾਂਗੂ ਹੌਂਕਣੇ ਤਾਂ। ਲੈ ਬਈ, ਗਾਗੂਆ ਤਾਂ ਆ ਗਿਆ, ਸ਼ਰਤ ਜਿੱਤ ਗਿਆ ਇਹਦੇ ਵਿੱਚੋਂ, ਠੀਕ ਹੈ ਨਾ। ਆ ਗਿਆ ਗਾਗੂ ਉੱਥੇ ਹੀ, ਠੀਕ ਆ ਬਈ, ਜਿੱਥੋਂ ਇਹ ਤੁਰਿਆ ਸੀ ਹਨਾ। ਲਓ ਵੀ, ਵਧੀਆ ਚੰਗੀ ਗੱਲ ਲੱਗੀ ਨਾ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਲੈ ਵੀ ਆ ਪੰਮੀ ਹੋਰਾਂ ਦੀ ਸ਼ਰਤ ਲੱਗੀ ਦੀ ਨਾ।
ਹਾਂ ਜੀ।
ਤੇ ਲੈ ਬਾਈ, ਹੁਣ ਦੱਸ ਵੀ ਇਹਨਾਂ ਦੀ ਕੀ ਕੀ ਸ਼ਰਤ ਲੱਗੀ ਦੀ, ਕਾਹਦੇ ਪਿੱਛੇ ਲੱਗੀ?
35 ਕਿਲੋ ਬੱਕਰੇ ਦੀ ਜੀ।
35 ਕਿਲੋ ਬੱਕਰੀ ਲੱਗੀ ਦੀ।
400 ਮੀਟਰ ਰੇਸ ਲਾਉਣੀ ਸੀ।
ਅੱਛਾ, ਹੁਣ ਪੰਮੀ 35 ਕਿਲੋ ਬੱਕਰਾ ਦਊਗਾ, ਸਾਰਿਆਂ ਨੂੰ ਖਵਾਊਗਾ ਕਿ ਕੱਲਾ?
ਭੱਜੇ ਸੀ ਜੀ, ਉਹ ਬੰਦਾ ਪਹਿਲੇ ਨੰਬਰ ਤੇ ਆ ਗਿਆ, ਦੂਜੇ ਤੇ ਆ ਗਿਆ। ਫਸਟ ਸੈਕਿੰਡ ਕੱਢਤੇ ਜੀ ਅਸੀਂ ਨੇ। ਤੀਜਾ ਸਾਨੂੰ ਕੋਈ ਬੰਦਾ ਮਿਲਿਆ ਨਹੀਂ, ਨਹੀਂ ਤੀਜਾ ਇਨਾਮ ਵੀ ਦੇ ਦਿੰਦੇ।
ਆ ਗਿਆ,
ਆ ਗਿਆ, ਆ ਮੁੰਡਾ ਜਿੱਤਿਆ 35 ਕਿਲੋ ਪਹਿਲੇ ਨੰਬਰ ਤੇ ਇਹਨੇ।
ਲਓ ਬਈ। ਇਹ 35 ਕਿਲੋ ਬੱਕਰਾ ਜਿੱਤ ਗਿਆ ਹੈ।
ਜਿਉਂਦਾ ਬੱਕਰਾ ਜਿੱਤਿਆ ਜੀ।
ਠੀਕ ਹੈ।
ਤੁਲਮਾ।